ਅਸੀਂ ਦੋ ਹਜ਼ਾਰ ਤੇਈ ਚ ਰਜਿਸਟਰੀ ਕਰਾਈ ਸੀਗੀ, ਜੋ ਕਲੈਕਟਰ ਰੇਟ ਸੀਗਾ ਉਹ ਸਾਤੋਂ ਤਹਿਸੀਲਦਾਰ ਨੇ ਜਿੰਨਾ ਕਿਹਾ ਸੀ ਓਨਾ ਭਰਤਾ ਜੀ। ਜਾਂ ਹੁਣ ਏਡੀਸੀ ਦੇ ਸਾਹਿਬ ਸਾਹਿਬ ਨੇ ਭੇਜਿਆ ਸਾਨੂੰ ਨੋਟਿਸ ਵੀ ਤੁਸੀਂ ਵੀਹ ਹਜ਼ਾਰ ਦੋ ਸੌ ਚਾਲੀ ਰੁਪਏ ਹੋਰ ਭਰੋ। ਸਾਨੂੰ ਤਹਿਸੀਲਦਾਰ ਨੇ ਜਿੰਨਾ ਕਿਹਾ ਸੀ ਓਨਾ ਭਰਿਆ।
ਇਹ ਪਝੱਤਰ ਸਾਲਾਂ ਦਾ ਬਦਲਾਅ ਲੈ ਕੇ ਆਏ ਹੋ ਤੁਸੀਂ, ਜਿਹੜੇ ਤੁਸੀਂ ਲੋਕਾਂ ਦੀਆਂ ਜੇਬਾਂ ਚੋਂ ਡਾਕਾ ਮਾਰਨਾ। ਉਹ ਆਂਹਦੇ ਇਕੱਲੇ ਇਹਨਾਂ ਨੂੰ ਨਹੀਂ ਕੱਢੇ, ਆਂਹਦੇ ਗਿੱਦੜਬਾਹਾ ਦੇ ਵਿੱਚ ਬਹੁਤ ਸਾਰੇ ਨੋਟਿਸ ਗਏ ਨੇ। ਇੱਕ ਹੋਰ ਡਾਕਾ ਮਾਰ ਰਹੀ ਆ ਭਗਵੰਤ ਮਾਨ ਸਰਕਾਰ ਜੇਬਾਂ ਦੇ ਉੱਤੇ। ਕਿ ਹੁਣ ਇਹ ਆਂਹਦੇ ਆ ਵੀ ਲੋਕਾਂ ਦੀ ਲੁੱਟ ਕਿਵੇਂ ਕਰਨੀ ਹੈ, ਭਗਵੰਤ ਮਾਨ ਸਰਕਾਰ ਆਂਹਦੀ ਆ ਲੋਕਾਂ ਦੇ ਜੇਬਾਂ ਚੋਂ ਪੈਸੇ ਕਿਵੇਂ ਕੱਢਣੇ ਆ। ਇਹ ਤਾਂ ਘਰ ਘਰ ਜਾ ਕੇ ਲੁੱਟ ਰਹੇ ਆ ਭਰਾਵਾ। ਕੀ ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਇਹ ਘੱਟ ਰੇਟ ਤੇ ਆ? ਜਿਹੜਾ ਮੌਕੇ ਦੇ ਉੱਤੇ ਤਹਿਸੀਲਦਾਰ ਹੈ, ਉਹ ਉੱਥੇ ਬੈਠਾ ਕੀ ਕਰ ਰਿਹਾ ਸੀ? ਉਹਨੇ ਜੇ ਰੇਟ ਘੱਟ ਭਰਿਆ, ਉਹਨੇ ਰਜਿਸਟਰੀ ਕਿਵੇਂ ਕਰਤੀ ਬਈ? ਵੀ ਉਹਨੇ ਇੱਕ ਕਰਤੀ, ਦੋ ਕਰਤੀ, ਜਿਹੜੇ ਇੰਨੇ ਇੰਨੇ ਨੋਟਿਸ ਕੱਢ ਰਹੇ ਆ, ਉਹਨੇ ਸਾਰੀਆਂ ਗਲਤ ਕਰਤੀਆਂ ਉਹਨਾਂ ਨੇ। ਮਾੜਾ ਮੋਟਾ ਤਾਂ ਲੋਕਾਂ ਨੂੰ ਸਹਿਕਦਾ ਛੱਡ ਦਿਓ ਪਤੰਦਰੋ, ਤੁਸੀਂ ਤਾਂ ਜਮਾਂ ਹੀ ਆ ਛੁਰਾ ਤਿੱਖਾ ਕਰਕੇ ਤੁਸੀਂ ਤਾਂ ਗਲ ਲਾਹੁਣ ਨੂੰ ਹੋ ਗਏ ਆ। ਸਹਿਕਦਾ ਛੱਡ ਦਿਓ, ਜੇ ਲੋਕ ਰਹਿਣਗੇ ਫੇਰ ਹੀ ਰਾਜ ਕਰੋਗੇ ਭਗਵੰਤ ਸਿਆਂ। ਅੱਜ ਆਂਹਦੇ ਆ ਪੈਸੇ ਭਰੋ, ਇਹ ਤਾਂ ਫਿਰ ਧੌਣ ਤੇ ਗੋਡਾ ਰੱਖ ਕੇ ਭਰਾ ਰਹੇ ਆ। ਕੀ ਤੁਸੀਂ ਕਿਰਤੀ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਹੋ? ਇਹ ਸਿਸਟਮ ਚੱਲ ਪੈਣਾ ਜਿਹੜੇ ਛੇ ਮਹੀਨੇ ਸਾਲ ਪੁਰਾਣੀਆਂ ਰਜਿਸਟਰੀਆਂ ਦੇ ਕੱਢ ਲੈਣ ਵੀ ਲੋਕ ਤਾਂ ਪੈਸੇ ਭਰਨ ਲੱਗ ਗਏ ਆ, ਇਹਨਾਂ ਨੂੰ ਕੱਢੋ ਨੋਟਿਸ ਤੇ ਭਰਾਓ। ਟੀਕਾ ਲਾ ਕੇ ਵੇਖ ਰਹੇ ਆ ਪੰਜਾਬ ਦੇ ਲੋਕਾਂ ਨੂੰ, ਆਂਹਦੇ ਆ ਆਵਾਜ਼ ਚੱਕੋ, ਡਾਕਾ ਮਾਰ ਰਹੇ ਆ, ਡਾਕੂ ਆ ਗਏ ਆ ਪੰਜਾਬ ਦੇ ਵਿੱਚ, ਲੁੱਟ ਰਹੇ ਆ, ਘਰਾਂ ਦੇ ਵਿੱਚ ਦਿਨੇ ਡਾਕਾ ਮਾਰ ਰਹੇ ਆ। ਢਾਈ ਢਾਈ ਸਾਲਾਂ ਬਾਅਦ, ਤਿੰਨ ਤਿੰਨ ਸਾਲਾਂ ਬਾਅਦ ਅੱਜ ਤੁਸੀਂ ਨੋਟਿਸ ਕੱਢ ਰਹੇ ਹੋ ਵੀ ਤੁਸੀਂ ਆ ਕੇ ਪੈਸੇ ਭਰੋ, ਤੁਸੀਂ ਘੱਟ ਰੇਟ ਭਰਿਆ। ਇਹਦਾ ਮਤਲਬ ਅੱਜ ਤੋਂ ਦੋ ਸਾਲਾਂ ਬਾਅਦ ਕੀ ਗਰੰਟੀ ਹੈ ਫਿਰ ਇਹਨਾਂ ਨੂੰ ਕਿਹਾ ਜਾਵੇ ਤੁਸੀਂ ਘੱਟ ਰੇਟ ਭਰਿਆ?
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਇੱਕ ਪੰਜਾਬ ਦੇ ਵਿੱਚ ਨਵਾਂ ਮਸਲਾ ਸਾਹਮਣੇ ਆਇਆ, ਉਹ ਇਹ ਹੈ ਕਿ ਜਿਸ ਕਿਸੇ ਨੇ ਵਿਅਕਤੀ ਨੇ ਆਪਣੀ ਜਗ੍ਹਾ ਦੀ ਰਜਿਸਟਰੀ ਕਰਾਈ ਹੁੰਦੀ ਹੈ, ਉਹ ਜੋ ਉਸ ਦਿਨ ਦਾ ਕਲੈਕਟਰ ਰੇਟ ਹੁੰਦਾ ਉਸ ਹਿਸਾਬ ਨਾਲ ਹੁੰਦੀ ਹੈ, ਓਨੇ ਪੈਸੇ ਉਹਨਾਂ ਤੋਂ ਮੰਗੇ ਜਾਂਦੇ ਆ, ਹਿਸਾਬ ਕਿਤਾਬ ਲਾ ਕੇ ਸਾਰੀਆਂ ਫੀਸਾਂ ਭਰੀਆਂ ਜਾਂਦੀਆਂ ਨੇ। ਪਰ ਜੇਕਰ ਤੁਹਾਨੂੰ ਕੋਈ ਦੋ ਜਾਂ ਤਿੰਨ ਸਾਲ ਬਾਅਦ ਕਹੇ ਕਿ ਭਾਈ ਤੁਸੀਂ ਉਦੋਂ ਪੈਸੇ ਘੱਟ ਭਰੇ ਸੀਗੇ, ਸਾਨੂੰ ਹੋਰ ਦਿਓ, ਤਾਂ ਇਸ ਤਰੀਕੇ ਦੇ ਨੋਟਿਸ ਨੇ ਜਿਹੜੇ ਉਹ ਹਲਕਾ ਗਿੱਦੜਬਾਹਾ, ਤਹਿਸੀਲ ਗਿੱਦੜਬਾਹਾ ਦੇ ਵਿੱਚ ਆ ਰਹੇ ਆ ਪਿੰਡਾਂ ਦੇ ਵਿੱਚ। ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਸਾਡੇ ਨਾਲ ਮੌਜੂਦ ਹੈ, ਪਿੰਡ ਕਿਸ਼ਨਪੁਰਾ ਇਹਨਾਂ ਦਾ। ਹੋਰ ਵੀ ਕਈ ਨੋਟਿਸ ਪਿੰਡਾਂ ਦੇ ਵਿੱਚ ਆ ਰਹੇ ਆ। ਪੂਰਾ ਪਹਿਲਾਂ ਮਾਮਲਾ ਜਾਣਦੇ ਆ ਕੀ ਹੈ ਤੇ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਪੂਰਾ ਮਾਮਲਾ ਕੀ ਹੈ? ਕੀ ਤੁਹਾਨੂੰ ਨੋਟਿਸ ਆਇਆ, ਕੀ ਤੁਹਾਨੂੰ ਕਿਹਾ ਗਿਆ, ਕੀ ਜ਼ਮੀਨ ਸੀ, ਕੀ ਕੀਤਾ ਸੀ ਤੁਸੀਂ ਉਹਦਾ?
ਅਸੀਂ ਦੋ ਹਜ਼ਾਰ ਤੇਈ ਚ ਰਜਿਸਟਰੀ ਕਰਾਈ ਸੀਗੀ, ਆਪਦੇ ਚਾਚੇ ਦੇ ਨਾਂ ਤੋਂ ਕਰਾਈ ਹੈ।
ਹੂੰ ਜੀ।
ਸਾਡੇ ਪਰਿਵਾਰ 'ਚ ਕੋਈ ਵਾਧ ਘਾਟ ਦੀ ਪੈਲੀ ਸੀਗੀ, ਉਹੀ ਅਸੀਂ ਟਰਾਂਸਫਰ ਕਰਾਉਂਦੇ ਸੀ ਆਪਦੇ ਨਾਂ ਤੇ।
ਹੂੰ ਜੀ।
ਉਹਦੇ 'ਚ ਅਸੀਂ ਜੋ ਕਲੈਕਟਰ ਰੇਟ ਸੀਗਾ ਉਹ ਸਾਤੋਂ ਤਹਿਸੀਲਦਾਰ ਨੇ ਜਿੰਨਾ ਕਿਹਾ ਸੀ ਓਨਾ ਭਰਤਾ ਜੀ ਅਤੇ ਰਜਿਸਟਰੀ ਆਪਦੇ ਨਾਂ ਕਰਾ ਲਈ।
ਹੂੰ ਠੀਕ ਹੈ।
ਉਹ ਤੋਂ ਬਾਅਦ 'ਚ ਹੁਣ ਏਡੀਸੀ ਦੇ ਸਾਹਿਬ ਸਾਹਿਬ ਨੇ ਭੇਜਿਆ ਸਾਨੂੰ ਨੋਟਿਸ ਵੀ ਤੁਸੀਂ ਵੀਹ ਹਜ਼ਾਰ ਦੋ ਸੌ ਚਾਲੀ ਰੁਪਏ ਹੋਰ ਭਰੋ, ਹੋਰ ਭਰੋ।
ਠੀਕ ਹੈ। ਹੂੰ ਹੋਰ ਭਰੋ।
ਹੁਣ ਸਾਨੂੰ
ਕਿਉਂ, ਕਾਹਦੇ ਮੰਗਦੇ ਨੇ ਬਾਈ ਉਹ?
ਉਹ ਆਂਹਦੇ ਉਦੋਂ ਕਲੈਕਟਰ ਰੇਟ ਤੁਸੀਂ ਘੱਟ ਭਰਿਆ, ਘੱਟ ਭਰਿਆ।
ਘੱਟ ਭਰਿਆ। ਠੀਕ ਹੈ,
ਸਾਨੂੰ ਤਹਿਸੀਲਦਾਰ ਨੇ ਜਿੰਨਾ ਕਿਹਾ ਸੀ ਉਹਨਾਂ ਭਰਿਆ।
ਠੀਕ ਹੈ। ਮਤਲਬ ਜਦੋਂ ਤੁਸੀਂ ਰਜਿਸਟਰੀ ਕਰਵਾਈ ਸੀ ਕਿੰਨੀ ਜਗ੍ਹਾ ਸੀਗੀ ਉਹ?
ਉਹ ਦੋ ਕਨਾਲਾਂ ਤੇ ਅੱਠ ਮਰਲੇ।
ਦੋ ਕਨਾਲਾਂ ਅੱਠ ਮਰਲੇ।
ਹਾਂਜੀ।
ਉਹ ਤੁਸੀਂ ਕਿੰਨੇ ਜਣੇ ਦੇ ਨਾਮ ਕਰਵਾਈ ਹੈ ਬਾਅਦ ਚ?
ਅਸੀਂ ਆਪਦੇ ਘਰ ਵਾਲੀਆਂ ਦੇ ਨਾਂ ਕਰਾਤੀ, ਮੇਰੇ ਭਾਈ ਨੇ ਵੀ ਤੇ ਮੈਂ ਵੀ, ਤੇ ਇੱਕ ਸਾਡੀ ਮਾਸੀ ਦੇ ਨਾਂ ਕਰਾਤੀ ਸੀਗੀ।
ਠੀਕ ਹੈ।
ਉਦੋਂ ਅਸੀਂ ਐਂ ਕਰਿਆ, ਉਹ ਸਾਨੂੰ ਜਿਹੜਾ ਸੀਗਾ ਅਰਜੀ ਨਵੀਸ, ਉਹ ਸਾਨੂੰ ਆਂਹਦਾ ਤੁਸੀਂ ਇਹ ਬੁੜੀਆਂ ਦੇ ਨਾਂ ਕਰਵਾ ਦਿਓ, ਖਰਚਾ ਘੱਟ ਪਊਗਾ।
ਹੂੰ, ਠੀਕ ਹੈ।
ਹੂੰ ਤੇ ਹਾਂਜੀ
ਤੁਸੀਂ ਉਹ ਕਰਾਤੀ, ਮੰਨ ਕੇ ਚੱਲੋ ਵੀ ਤੁਹਾਡੀ ਕੋਈ ਜ਼ਮੀਨ ਸੀਗੀ ਪਰਿਵਾਰ ਦੀ, ਉਹ ਤੁਸੀਂ ਜਿਹਨੂੰ ਜਿਹਨੂੰ ਦੇਣੀ ਸੀ ਉਹ ਤੁਸੀਂ ਦੇਤੀ, ਉਹਨਾਂ ਨੂੰ, ਉਹਨਾਂ ਦੇ ਨਾਮ ਕਰਾਤੀ, ਰਜਿਸਟਰੀ ਉਹਦੀ ਤੁਸੀਂ ਕਰਵਾ ਲਈ।
ਹਾਂ ਦੇ ਦਿੱਤੀ ਜੀ ਅਸੀਂ। ਹਾਂ ਹਾਂਜੀ ਹਾਂ, ਰਜਿਸਟਰੀ ਕਰਾ ਲਈ, ਇੰਤਕਾਲ ਚੜ੍ਹ ਗਏ।
ਹੂੰ, ਜਿਵੇਂ ਆਮ ਤੌਰ ਤੇ ਹੁੰਦਾ ਕਿ ਜਿੰਨੇ ਪੈਸੇ ਆਪਣੇ ਤੋਂ ਅਫਸਰ ਮੰਗਦੇ ਨੇ ਜਾਂ ਜੋ ਉੱਥੇ ਡਿਊਟੀ ਹੁੰਦੀ ਹੈ ਉਹ ਮੰਗਦੇ ਆ ਕਿ ਭਾਈ ਤੁਹਾਡੇ ਇੰਨੇ ਹਿਸਾਬ ਨਾਲ ਇੰਨੇ ਬਣਦੇ, ਤੁਸੀਂ ਉਹਨੇ ਪੂਰੇ ਦਿੱਤੇ ਸੀ ਉਹਨਾਂ ਨੂੰ?
ਉਹਨੇ ਪੂਰੇ ਦਿੱਤੇ ਜੀ ਅਸੀਂ।
ਕਿੰਨੇ ਪੈਸੇ ਲਏ ਸੀ ਤੁਹਾਡੇ ਤੋਂ ਉਦੋਂ?
ਅਠਾਰਾਂ ਹਜ਼ਾਰ ਰੁਪਏ ਭਰਾਏ ਜੀ।
ਅਠਾਰਾਂ ਹਜ਼ਾਰ ਰੁਪਈਆ।
ਹਾਂਜੀ
ਮਤਲਬ ਅਠਾਰਾਂ ਹਜ਼ਾਰ ਰੁਪਈਆ ਦੋ ਸਾਲ ਪਹਿਲਾਂ ਭਰਵਾਇਆ ਸੀ, ਹੁਣ ਕਿੰਨੇ ਮੰਗ ਰਹੇ ਆ ਹੋਰ?
ਹਾਂਜੀ ਹਾਂਜੀ। ਹੁਣ ਵੀਹ ਹਜ਼ਾਰ ਦੋ ਸੌ ਚਾਲੀ ਹੋਰ ਮੰਗੀ ਘਰੇ।
ਵੀਹ ਹਜ਼ਾਰ ਦੋ ਸੌ ਚਾਲੀ ਹੋਰ ਮੰਗ ਰਹੇ ਆ।
ਹਾਂਜੀ ਹਾਂਜੀ, ਬਕਾਇਆ ਕੱਢੀ ਬੈਠੇ ਜੀ।
ਅੱਛਾ, ਮਤਲਬ ਇਸ ਤਰੀਕੇ ਨਾਲ ਤੁਸੀਂ ਉਦੋਂ ਅੱਧੇ ਤੋਂ ਵੀ ਘੱਟ ਪੈਸੇ ਭਰੇ ਆ ਉਹ ਕਹਿੰਦੇ ਨੇ।
ਹਾਂਜੀ ਹਾਂਜੀ, ਅੱਧੇ ਤੋਂ ਵੀ ਘੱਟ ਭਰਿਆ ਜੀ।
ਠੀਕ ਹੈ।
ਹਾਂਜੀ
ਹਾਂ, ਤੁਹਾਡੇ ਵੀ ਬਾਈ ਜ਼ਮੀਨ ਸੀ ਉਹ?
ਹਾਂਜੀ,
ਇਹ ਆਪਣੇ ਬ੍ਰਦਰ ਹੀ ਹੈ ਜੀ।
ਠੀਕ ਹੈ,
ਸਾਂਝਾ ਖਾਤਾ ਜੀ ਸਾਡਾ।
ਤੁਹਾਡਾ ਸਾਂਝਾ ਖਾਤਾ।
ਹਾਂਜੀ।
ਠੀਕ ਹੈ। ਉਹ ਜ਼ਮੀਨ ਕਿਹੜੀ ਹੈ ਬਾਈ? ਉਹ ਕੋਈ ਪਲਾਟ ਵਗੈਰਾ ਨੇ ਜਾਂ ਕੀ ਆ?
ਨਹਿਰੀ ਜ਼ਮੀਨ ਆ ਜੀ, ਝੋਨਾ ਕਣਕ ਬੀਜਦੇ ਹਾਂ ਅਸੀਂ।
ਅੱਛਾ, ਨਹਿਰੀ ਜ਼ਮੀਨ ਹੈ।
ਹਾਂਜੀ, ਨਹਿਰੀ ਜ਼ਮੀਨ।
ਤੇ ਉਹ ਕੀ ਕਹਿੰਦੇ ਆ ਵੀ ਨਹਿਰੀ ਜ਼ਮੀਨ ਮੰਨਦੇ ਉਹਨੂੰ ਉਹ?
ਉਹ ਤਾਂ ਦੇ ਹਜੇ ਤਾਂ ਸਾਨੂੰ ਤੇਰਾਂ ਤਰੀਕ ਪਾਤੀ ਗਾ।
ਅੱਛਾ,
ਤੇਰਾਂ ਤਰੀਕ ਨੂੰ ਪੇਸ਼ ਹੋਊ ਸਾਰਾ ਪਰਿਵਾਰ ਨਾਲ, ਨਾਲ ਬੁੜੀਆਂ ਵੀ ਨਾਲ ਲੈ ਕੇ ਆਓ।
ਠੀਕ ਹੈ, ਠੀਕ ਹੈ।
ਹਾਂਜੀ
ਮਤਲਬ ਤੁਹਾਡੀ ਜ਼ਮੀਨ ਤੁਸੀਂ ਉਹ ਆਪਣੇ ਪਰਿਵਾਰ ਦੇ ਵਿੱਚ ਜਿਨ੍ਹਾਂ ਨੂੰ ਦੇਣੀ ਸੀ ਦੇਤੀ, ਪੈਸੇ ਜਿਹੜੇ ਮੰਗੇ ਤੁਸੀਂ ਉਹ ਵੀ ਦੇਤੇ, ਹੁਣ ਤੁਹਾਡੇ ਤੇ ਇੱਕ ਹਿਸਾਬ ਦਾ ਕੇਸ ਚੱਲ ਰਿਹਾ।
ਹਾਂਜੀ ਹਾਂਜੀ। ਹਾਂ, ਕੇਸ ਚੱਲ ਰਿਹਾ।
ਠੀਕ ਹੈ।
ਹਾਂਜੀ।
ਬਾਈ ਕੀ ਪੂਰਾ ਮਾਮਲਾ ਇਹ ਜਿਹੜਾ ਤੁਹਾਡੇ ਕੋਲੇ ਆਏ ਨੇ, ਮਤਲਬ ਇਹ ਪੱਕੀ ਆ ਵੀ ਹਾਂ ਗਿੱਦੜਬਾਹੇ 'ਚ ਹੋਰ ਵੀ ਕਈ ਨੋਟਿਸ ਆ ਰਹੇ ਇਹੋ ਜਿਹੇ?
ਇਹ ਬਾਈ ਵਰਗੇ ਜਦੋਂ ਆਏ ਵੀ ਸਾਨੂੰ ਨੋਟਿਸ ਕੱਢੇ ਆ ਵੀ ਐਂ ਕਰਕੇ ਵੀ ਵੀਹ ਹਜ਼ਾਰ ਦੋ ਸੌ ਚਾਲੀ ਰੁਪਏ ਤੁਸੀਂ ਭਰੋ।
ਹਾਂ।
ਇਹ ਮਸਲਾ ਆਪਣੇ ਕੋਲੇ ਆਉਂਦਾ ਹੈ ਤੇ ਇਹਨਾਂ ਦੀ ਤਰੀਕ ਸੀਗੀ ਉਸ ਦਿਨ ਸੱਤ ਤਰੀਕ ਸ਼ਾਇਦ ਏ ਡੀ ਸੀ ਸਾਹਿਬ ਦੇ।
ਹੂੰ
ਸੱਤ ਨੂੰ ਸਾਡੇ ਕੋਲੋਂ ਜਾਇਆ ਨਹੀਂ ਗਿਆ, ਅਸੀਂ ਅੱਠ ਨੂੰ ਗਏ ਆ, ਏ ਡੀ ਸੀ ਸਾਹਿਬ ਮਿਲੇ ਨਹੀਂ, ਉਹਨਾਂ ਦੇ ਰੀਡਰ ਸਾਹਿਬ ਸੀ। ਜਦੋਂ ਅਸੀਂ ਪੁੱਛਿਆ ਵੀ ਦੋ ਸਾਲ ਵੀਹ ਸੌ ਬਾਈ ਤੇ ਵੀਹ ਸੌ ਤੇਈ ਦੇ ਵਿੱਚ ਇਹ ਰਜਿਸਟਰੀ ਹੋਈ ਹੈ, ਬਾਈ ਤੇਈ, ਬਾਈ ਦਾ ਐਂਡ ਤੇ ਤੇਈ ਦਾ ਸ਼ੁਰੂ, ਬਾਈ ਤੇਈ ਦੇ। ਅਸੀਂ ਆਖਿਆ ਵੀ ਇਹ ਗੱਲ ਨੂੰ ਤਾਂ ਦੋ ਸਾਲ ਹੋ ਗਏ, ਗਾਂਹ ਤਿੰਨ ਹੋਣ ਵਾਲੇ ਹੋ ਗਏ, ਤੇ ਤਿੰਨ ਸਾਲਾਂ ਬਾਅਦ ਤੁਸੀਂ ਵੀਹ ਹਜ਼ਾਰ ਦੋ ਸੌ ਚਾਲੀ ਰੁਪਏ ਕੱਢ ਤੇ। ਉਹ ਆਂਹਦੇ ਇਕੱਲੇ ਇਹਨਾਂ ਨੂੰ ਨਹੀਂ ਕੱਢੇ, ਆਂਹਦੇ ਗਿੱਦੜਬਾਹਾ ਦੇ ਵਿੱਚ ਬਹੁਤ ਸਾਰੇ ਨੋਟਿਸ ਗਏ ਨੇ ਤੇ ਇਹਨਾਂ ਨੇ ਰੇਟ ਘੱਟ ਭਰਿਆ।
ਹੂੰ ਹੂੰ
ਅਸੀਂ ਆਖਿਆ ਜੀ ਵੀ ਕਲੈਕਟਰ ਰੇਟ ਜੋ ਉਦੋਂ ਦਾ ਵਾਈਕ ਜ਼ਮੀਨ ਸੀ ਨਹਿਰੀ ਸਾਢੇ ਨੌ ਲੱਖ ਦਾ ਸੀ, ਸਾਢੇ ਨੌ ਲੱਖ ਦੇ ਹਿਸਾਬ ਨਾਲ ਕਲੈਕਟਰ ਰੇਟ ਇਹਨਾਂ ਨੇ ਸਹੀ ਭਰਿਆ, ਤੇ ਇਹਨੂੰ ਫੇਰ ਵੀ ਉਹ ਆਂਹਦੇ ਨਹੀਂ ਜੀ ਇਹਨਾਂ ਨੇ ਰੇਟ ਘੱਟ ਭਰਿਆ ਤੇ ਇਹਨਾਂ ਦੀ ਹੁਣ ਤੇਰਾਂ ਤਰੀਕ ਹੈ, ਉਹਦਾ ਜਵਾਬ ਦਾਵਾ ਬਣਾ ਕੇ ਲਿਆਓ। ਸਾਰਾ ਪਰਿਵਾਰ ਸਮੇਤ ਔਰਤਾਂ, ਇਹਨਾਂ ਦੀ ਵਾਈਫ, ਇਹਨਾਂ ਨੇ ਦੋਨਾਂ ਭਾਈਆਂ ਨੇ ਆਪਦੀ ਮਤਲਬ ਕਿ ਵਾਈਫ ਦੇ ਨਾਲ ਜ਼ਮੀ ਜ਼ਮੀਨ ਕਰਾਈ ਹੈ, ਵੇਚਣ ਵਾਲਾ ਲੈਣ ਵਾਲਾ ਸਾਰੇ ਹਾਜ਼ਰ ਹੋਣ ਇੱਥੇ, ਤੇ ਨਹੀਂ ਫਿਰ ਇਹ ਜੇ ਹਾਜ਼ਰ ਨਹੀਂ ਹੁੰਦਾ, ਕੋਈ ਜਵਾਬ ਦਾਵਾ ਨਹੀਂ ਦਿੰਦਾ, ਤਾਂ ਰਜਿਸਟਰੀਆਂ ਬੌਂਡ ਕੀਤੀਆਂ ਜਾਣਗੀਆਂ।
ਠੀਕ ਹੈ।
ਅਸੀਂ ਆਖਿਆ ਵੀ ਚਲੋ ਠੀਕ ਹੈ। ਹੁਣ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਹੋਰ ਡਾਕਾ ਮਾਰ ਰਹੀ ਆ ਭਗਵੰਤ ਮਾਨ ਸਰਕਾਰ ਜੇਬਾਂ ਦੇ ਉੱਤੇ। ਜਿਹੜੇ ਆਂਹਦੇ ਸੀ ਆਮ ਘਰਾਂ ਦੇ ਅਸੀਂ ਮੁੰਡੇ ਆ ਤੇ ਪਿੰਡਾਂ ਤੋਂ ਸਰਕਾਰ ਚੱਲੂਗੀ, ਹੁਣ ਇਹ ਆਂਹਦੇ ਆ ਵੀ ਲੋਕਾਂ ਦੀ ਲੁੱਟ ਕਿਵੇਂ ਕਰਨੀ ਹੈ। ਭਗਵੰਤ ਮਾਨ ਸਰਕਾਰਾਂ ਦੀ ਲੋਕਾਂ ਦੇ ਜੇਬਾਂ ਚੋਂ ਪੈਸੇ ਕਿਵੇਂ ਕੱਢਣੇ ਆ ਤੇ ਡਾਕਾ ਕਿਵੇਂ ਮਾਰਨਾ ਤੇ ਲੁੱਟਣਾ ਕਿਵੇਂ ਹੈ। ਇਹ ਤਾਂ ਘਰ ਘਰ ਜਾ ਕੇ ਲੁੱਟ ਰਹੇ ਆ ਭਰਾਵਾ। ਲੋਕਾਂ ਦੇ ਰਾਤ ਨੂੰ ਚੋਰੀ ਹੁੰਦੀ ਹੈ, ਦਿਨੇ ਚੋਰੀ ਕਰਦੇ ਨੇ। ਕਿਵੇਂ ਕਰਨੀ ਹੈ ਉਹ ਤਰੀਕਾ ਨਿੱਤ ਲੱਭਦੇ ਨੇ ਵੀ ਡਾਕਾ ਕਿਵੇਂ ਮਾਰ ਗਏ, ਜ਼ਮੀਨਾਂ ਅਕਵਾਇਰ ਕਰਨੀਆਂ ਹੈ, ਚਾਹੇ ਕੋਈ ਹੋਰ ਮਸਲਾ ਹੈ, ਚਾਹੇ ਕੋਈ ਸਾਡੇ ਅਦਾਰੇ ਹੈ, ਸਭ ਕੁਛ ਇਹ ਤਾਂ ਵੇਚਣ ਤੇ ਹੋ ਗਏ। ਜਿਹੜਾ ਬੰਦਾ ਪੰਜਾਬ ਯੂਨੀਵਰਸਿਟੀ ਢਾਈ ਕਰੋੜ ਦੇ ਵਿੱਚ ਦਾਅ ਤੇ ਲਾ ਸਕਦਾ ਤੇ ਉਹਦੇ ਲਈ ਆਹ ਚੀਜ਼ਾਂ ਤਾਂ ਬਹੁਤ ਛੋਟੀਆਂ ਨੇ। ਅਸੀਂ ਇਹ ਆਖਦੇ ਹਾਂ ਵੀ ਸ਼ਹਿਰਾਂ ਦੇ ਵਿੱਚ ਜਿਹੜੇ ਪਲਾਟ ਹੁੰਦੇ ਨੇ ਉਹ ਮਹਿੰਗੇ ਸਸਤਿਆਂ ਦਾ ਰੇਟ ਹੁੰਦਾ, ਵੀ ਜਿਵੇਂ ਇੱਕ ਸ਼ਹਿਰ ਦੇ ਵਿੱਚ ਜਗ੍ਹਾ ਜਾਵੜੀ ਉਹਦਾ ਰੇਟ ਵੱਧ ਹੈ, ਇੱਕ ਪਰੇ ਫਿਰਨੀ ਤੇ ਜਾਵੜੀ ਉਹਦਾ ਰੇਟ ਘਟ ਗਿਆ। ਜਿਹੜੀ ਨਹਿਰੀ ਪੈਲੀ ਹੈ ਉਹਨਾਂ ਦਾ ਚੱਲ ਨੋਟਸ ਨਿਕਲ ਜਾਂਦੇ ਨੇ ਆਮ ਤੌਰ ਤੇ ਵੀ ਰੇਟ ਉਤਰਾਅ ਚੜ੍ਹਾਅ ਦੇ ਵਿੱਚ ਵੀ ਕੀ ਰੇਟ ਹੈ। ਜਿਹੜੀ ਨਹਿਰੀ ਨਹਿਰੀ ਵਾਹਿਕ ਜ਼ਮੀਨ ਹੈ ਉਹਦਾ ਤਾਂ ਰੇਟ ਹੀ ਇੱਕ ਹੁੰਦਾ। ਉਦੋਂ ਕਲੈਕਟਰ ਰੇਟ ਸਾਢੇ ਨੌ ਲੱਖ ਸੀ, ਉਹਦਾ ਤਾਂ ਉਹਦੇ ਰੇਟਾਂ 'ਚ ਤਾਂ ਕੋਈ ਤਬਦੀਲੀ ਆਉਂਦੀ ਨਹੀਂ। ਫਿਰ ਜਿਹੜਾ ਫਿਰ ਜਿਹੜੀ ਰਜਿਸਟਰੀ ਕਰਾਉਂਦੇ ਆਪਾਂ, ਨੰਬਰਦਾਰ ਤੋਂ ਲੈ ਕੇ ਸਾਰਾ ਮਾਲ ਮਹਿਕਮੇ ਇਹਦੇ ਨਾਲ ਜੁੜਿਆ ਹੁੰਦਾ। ਨੰਬਰਦਾਰ ਦੀਆਂ ਗਵਾਹੀਆਂ ਹੁੰਦੀਆਂ, ਲੈਣ ਵਾਲਾ ਵੇਚਣ ਵਾਲੇ ਦੇ ਦਸਤਖਤ ਅੰਗੂਠੇ, ਕਲਰਕ ਕੋਲੇ ਰਜਿਸਟਰੀ ਚੈੱਕ ਹੁੰਦੀ ਹੈ, ਰੀਡਰ ਕੋਲੇ ਰਜਿਸਟਰੀ ਚੈੱਕ ਹੁੰਦੀ ਹੈ। ਉਸ ਤੋਂ ਬਾਅਦ ਸਾਰੀ ਕੰਪਿਊਟਰ 'ਚ ਚੜ੍ਹਾ ਕੇ, ਆਨਲਾਈਨ ਚੜ੍ਹਾ ਕੇ, ਉਹਨੂੰ ਚੈੱਕ ਕਰਕੇ ਤਹਿਸੀਲਦਾਰ ਉਹਨੂੰ ਮਨਜ਼ੂਰ ਕਰਦਾ, ਬਕਾਇਦਾ ਤਹਿਸੀਲਦਾਰ ਦੇ ਸਾਈਨ ਹੁੰਦੇ ਆ। ਉਸ ਤੋਂ ਬਾਅਦ ਅਸੀਂ ਰਜਿਸਟਰੀ ਲੈਂਦੇ ਆ, ਪਟਵਾਰਖਾਨੇ ਜਾਂਦੇ ਆ, ਪਟਵਾਰੀ ਦਰਜ ਕਰਦਾ ਹੈ, ਕਾਨੂੰਗੋ ਦੇ ਬਕਾਇਦਾ ਦਸਤਖਤ ਵਗੈਰਾ ਹੁੰਦੇ ਆ, ਦਰਜ ਕਰਦੇ ਆ, ਉਹ ਰਪਟ ਪਾਉਂਦੇ ਨੇ। ਉਸ ਤੋਂ ਬਾਅਦ ਫਿਰ ਇੰਤਕਾਲ ਤਹਿਸੀਲਦਾਰ ਮਨਜ਼ੂਰ ਕਰਦਾ, ਉਹਦੀਆਂ ਰਪਟਾਂ ਤੈਅ ਹੁੰਦੀਆਂ, ਫਿਰ ਉਸ ਤੋਂ ਬਾਅਦ ਗਰਦੌਰੀਆਂ ਤੈਅ ਹੁੰਦੀਆਂ। ਸਾਰਾ ਪ੍ਰੋਸੈਸ ਬਾਏ ਚੱਲਦਾ, ਕੀ ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਇਹ ਘੱਟ ਰੇਟ ਤੇ ਆ? ਜਿਹੜਾ ਮੌਕੇ ਦੇ ਉੱਤੇ ਤਹਿਸੀਲਦਾਰ ਹੈ ਉਹ ਉੱਥੇ ਬੈਠਾ ਕੀ ਕਰ ਰਿਹਾ ਸੀ? ਉਹਨੇ ਜੇ ਰੇਟ ਘੱਟ ਭਰਿਆ, ਉਹਨੇ ਰਜਿਸਟਰੀ ਕਿਵੇਂ ਕਰਤੀ ਬਈ? ਬੋਲੋ ਤੁਸੀਂ ਵੀ ਉਹਨੇ ਇੱਕ ਕਰਤੀ, ਦੋ ਕਰਤੀ, ਜਿਹੜੇ ਇੰਨੇ ਇੰਨੇ ਨੋਟਸ ਕੱਢ ਰਹੇ ਆ ਉਹਨੇ ਸਾਰੀਆਂ ਗਲਤ ਕਰਤੀਆਂ ਉਹਨਾਂ ਨੇ। ਕੀ ਉਹ ਮੁਕਸ ਜਿਹੜੇ ਮੌਕੇ ਦੇ ਅਫਸਰ ਨੇ, ਕੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਬਣਦੀ? ਅੱਜ ਤੁਸੀਂ ਢਾਈ ਸਾਲ ਬਾਅਦ ਕਹਿ ਰਹੇ ਹੋ ਵੀ ਕਿਸਾਨ ਦੀ ਜੇਬ ਚੋਂ ਵੀ ਪੈਸੇ ਭਰ, ਤੇਰ੍ਹਵਾਂ ਮਹੀਨਾ ਪਤਾ ਨਹੀਂ ਕਿਵੇਂ ਢਿੱਡ ਪੇਟ ਬੰਨ੍ਹ ਕੇ ਅਗਲੇ ਨੇ ਜ਼ਮੀਨ ਲਈ ਹੈ। ਅੱਜ ਤੁਸੀਂ ਕਹੀ ਜਾਂਦੇ ਰੇਟ ਘੱਟ ਆ, ਨੇ ਰਜਿਸਟਰੀਆਂ ਬਾਉਂਡ ਕਰਾਂਗੇ, ਤੁਸੀਂ ਪੈਸੇ ਭਰ ਕੇ ਜਾਓ। ਤੇ ਜਿਹੜਾ ਮੁਕਤਸਰ ਦੇ ਮੌਕੇ ਤੇ ਜਿਹੜਾ ਅਫਸਰ ਸੀਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਜੇ ਕਲੈਕਟਰ ਰੇਟ ਘੱਟ ਭਰਿਆ ਤੇ ਉਹਨੇ ਰਜਿਸਟਰੀ ਮਨਜ਼ੂਰ ਕਿਉਂ ਕੀਤੀ? ਉਹਦੀ ਡਿਊਟੀ ਕੀ ਹੈ? ਉਹ ਉੱਥੇ ਕੁਰਸੀ ਤੇ ਬੈਠਾ, ਉਹ ਤਨਖਾਹਾਂ ਕਾਹਦੀਆਂ ਲੈਂਦਾ?
ਮਤਲਬ ਆਮ ਤੌਰ ਤੇ ਹੁੰਦਾ ਜੇਕਰ ਕਿਸੇ ਤੋਂ ਗਲਤੀ ਹੁੰਦੀ ਆ ਤਾਂ ਉਹਨੂੰ ਘੰਟੇ ਬਾਅਦ ਜਾਂ ਦੋ ਦਿਨਾਂ ਬਾਅਦ ਯਾਦ ਆ ਸਕਦਾ, ਪਰ ਇੱਥੇ ਢਾਈ ਸਾਲਾਂ ਬਾਅਦ ਯਾਦ ਆਇਆ ਕਿ ਉਦੋਂ ਘੱਟ ਸੀ।
ਬਾਈ ਜੀ ਘੰਟੇ ਬਾਅਦ ਕਿਉਂ ਰਜਿਸਟਰੀ? ਜਦੋਂ ਇਹ ਰਜਿਸਟਰੀਆਂ ਕਰਦੇ ਆ, ਕਲਰਕਾਂ ਰੀਡਰਾਂ ਤੋਂ ਲੈ ਕੇ ਚੈੱਕ ਕਰਕੇ, ਇੱਕ ਇੱਕ ਪੇਜ ਚੈੱਕ ਕਰਕੇ ਇੱਕ ਇੱਕ ਦਸਤਖਤ ਚੈੱਕ ਕਰਕੇ ਆਨਲਾਈਨ ਕਰਦੇ ਆ, ਫਿਰ ਤੀਜੇ ਦਿਨ ਰਜਿਸਟਰੀ ਮਿਲਦੀ ਹੈ। ਜੇ ਮੰਨ ਲਓ ਕੋਈ ਮਿਸਟੇਕ ਹੋ ਗਈ, ਘੱਟ ਰੇਟ ਭਰਿਆ ਗਿਆ, ਉਹ ਅਗਲੇ ਦਿਨ ਕਹਿ ਸਕਦੇ ਸੀ, ਫੋਨ ਕਰ ਸਕਦੇ ਸੀ, ਉਦੋਂ ਅਗਲੇ ਦਿਨ ਕਹਿ ਸਕਦੇ ਸੀ। ਫਿਰ ਕਾਨੂੰਗੋ ਪਟਵਾਰੀ ਦਫ਼ਤਰ ਜਾਂਦੀ ਹੈ, ਰਜਿਸਟਰੀ ਚੈੱਕ ਹੁੰਦੀ ਆ, ਫਿਰ ਇੰਤਕਾਲ ਹੁੰਦਾ, ਉਦੋਂ ਕਹਿ ਸਕਦੇ ਸੀ, ਮਹੀਨੇ ਬਾਅਦ ਕਹਿ ਸਕਦੇ ਸੀ। ਢਾਈ ਢਾਈ ਸਾਲਾਂ ਬਾਅਦ, ਤਿੰਨ ਤਿੰਨ ਸਾਲਾਂ ਬਾਅਦ ਅੱਜ ਤੁਸੀਂ ਨੋਟਿਸ ਕੱਢ ਰਹੇ ਹੋ ਵੀ ਤੁਸੀਂ ਆ ਕੇ ਪੈਸੇ ਭਰੋ, ਤੁਸੀਂ ਘੱਟ ਰੇਟ ਭਰਿਆ। ਇਹਦਾ ਮਤਲਬ ਅੱਜ ਤੋਂ ਦੋ ਸਾਲਾਂ ਬਾਅਦ ਕੀ ਗਰੰਟੀ ਹੈ ਫਿਰ ਇਹਨਾਂ ਨੂੰ ਕਿਹਾ ਜਾਵੇ ਤੁਸੀਂ ਘੱਟ ਰੇਟ ਭਰਿਆ? ਪਹਿਲਾਂ ਅਠਾਰਾਂ ਹਜ਼ਾਰ ਚ ਹੋਈ, ਦੋ ਦੋ ਕਨਾਲਾਂ ਚਾਰ ਮਰਲੇ, ਤੇ ਅੱਜ ਵੀਹ ਹਜ਼ਾਰ ਦੋ ਸੌ ਚਾਲੀ ਰੁਪਏ ਹੋਰ ਕੱਢਤੇ ਤੇ ਅਠੱਤੀ ਹਜ਼ਾਰ ਦੋ ਸੌ ਚਾਲੀਆਂ ਦੇ ਵਿੱਚ ਪੈ ਗਏ। ਤਾਂ ਦੱਸੋ ਤੁਸੀਂ, ਦੋ ਕਨਾਲਾਂ ਚਾਰ ਮਰਲੇ ਵਾਹਿਕ ਜ਼ਮੀਨ ਅਠੱਤੀ ਹਜ਼ਾਰ ਦੋ ਸੌ ਚਾਲੀ ਰੁਪਈਆਂ ਤੱਕ ਪਹੁੰਚ ਕੇ ਅੱਜ ਆਦੇ ਪੈਸੇ ਭਰੋ। ਇਹ ਤਾਂ ਫਿਰ ਧੌਣ ਤੇ ਗੋਡਾ ਰੱਖ ਕੇ ਭਰਾ ਰਹੇ ਆ। ਕੀ ਤੁਸੀਂ ਕਿਰਤੀ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਹੋ? ਤੁਸੀਂ ਤਾਂ ਲੁੱਟ ਕਰ ਰਹੇ ਹੋ ਵੀ ਜੇਬਾਂ ਕਿਵੇਂ ਭਰਨੀਆਂ, ਵੀ ਆਪਣਾ ਸਾਲ ਸਵਾ ਸਾਲ ਰਹਿ ਗਿਆ, ਕੀ ਗਰੰਟੀ ਆ ਤੁਸੀਂ ਤਾਂ ਅਗਲੇ ਸਾਲ ਵੀ ਨੋਟਿਸ ਕੱਢ ਦਿਓਗੇ?
ਅੱਛਾ, ਇਹ ਇਹ ਪਤਾ ਕੀਤਾ ਕਿ ਨੋਟਿਸ ਨੇ ਜਿਹੜੇ ਉਹ ਸਰਕਾਰ ਵੱਲੋਂ ਉੱਪਰੋਂ ਕੱਢੇ ਜਾ ਰਹੇ, ਕਿੱਥੋਂ ਆਏ?
ਤੇ ਬਈ ਏਡੀਸੀ ਦੀ ਕੀ ਤਾਕਤ ਆਪਦੇ ਕੋਲੋਂ ਕੱਢ ਦੂ?
ਹੂੰ
ਤੁਸੀਂ ਆਇਆ ਦੇਖੋ, ਮੁਕਤਸਰ ਡੀਸੀ ਦੀ ਕੀ ਤਾਕਤ ਆਪਦੇ ਕੋਲੋਂ ਨੋਟਿਸ ਕੱਢ ਦੂ, ਜਾਂ ਏਡੀਸੀ ਦੀ ਕੀ ਤਾਕਤ ਆ ਵੀ ਕੋਲੋਂ ਕੱਢ ਦੂ?
ਮਤਲਬ ਉਹਨਾਂ ਨੂੰ ਪਤਾ ਕੀਤਾ ਵੀ ਉੱਪਰੋਂ ਆਇਆ ਕਹਿੰਦੇ
ਬਿਲਕੁਲ ਬਾਈ ਬਾਈ ਜੀ, ਤੁਸੀਂ ਡੀਸੀ ਕਿਹਦੇ ਨਾਲ ਅਟੈਚ ਹੈ? ਏਡੀਸੀ ਕਿਹੜੇ ਕਿਹਦੇ ਥਰੂ ਕੰਮ ਕਰ ਰਿਹਾ?
ਮਤਲਬ ਆਮ ਤੌਰ ਤੇ ਹੁੰਦਾ ਕਿ ਉਹਨਾਂ ਨੂੰ ਲੱਗਦਾ ਕਿ ਕੋਈ ਗਲਤੀ ਹੋ ਗਈ ਹੈ, ਪਰ ਇੱਕ ਤਾਂ ਇੱਕ ਹੁੰਦਾ ਕਿ ਭਾਈ ਉੱਪਰੋਂ ਸਾਨੂੰ ਹਦਾਇਤ ਆਈ ਹੈ ਕਿ ਆਹ ਕੁਝ ਕਰੋ, ਉਵੇਂ
ਬਾਈ ਜੀ, ਅਸੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ, ਏਡੀਸੀ ਸਰਕਾਰ ਸਰਕਾਰ ਦਾ ਇੱਕ ਅਫਸਰ ਬੈਠਾ ਹੈ ਜ਼ਿਲ੍ਹੇ ਦੇ ਵਿੱਚ, ਉਹ ਕਾਰਵਾਈ ਕਿਉਂ ਕਰ ਰਿਹਾ? ਏਡੀਸੀ ਇਕੱਲਾ ਆਪਦੇ ਪਾਵਰ ਕਰ ਦੂ, ਆਪਦੇ ਥਰੂ ਕਰ ਦੂ ਵੀ ਆਹ ਕਲੈਕਟਰ ਰੇਟ ਘੱਟ ਭਰਿਆ ਤੇ ਤੁਸੀਂ ਪੈਸੇ ਭਰੋ? ਜੇ ਸਰਕਾਰ ਨੇ ਆਰਡਰ ਦਿੱਤੇ ਆ ਤਾਂ ਉਹ ਕੀਤਾ। ਹੁਣ ਜਿਹੜੇ ਮਹਿਕਮੇ ਪਰਾਲੀ ਸਾੜਨ ਤੇ ਲਾਏ ਹੋਏ ਆ, ਉਹ ਆਪਦੀ ਆਪ ਘਰਾਂ ਤੋਂ ਚੱਲ ਪਏ ਆ ਵੀ ਕਿਸਾਨ ਪਰਾਲੀ ਸਾੜੀ ਜਾਂਦੇ, ਆਪਾਂ ਇਹਨਾਂ ਤੇ ਕਾਰਵਾਈ ਕਰੀਏ। ਆਂਗਣਵਾੜੀ ਵਾਲੇ ਲਾਤੇ, ਟੀਚਰ ਲਾਤੇ, ਇੱਥੇ ਹਸਪਤਾਲਾਂ ਵਾਲੇ ਡਾਕਟਰ ਵੀ ਮੈਨੂੰ ਲੱਗਦਾ ਇਹਨਾਂ ਨੇ ਲਾਤੇ ਹੋਣੇ ਆ, ਐਸਡੀਐਮ, ਤਹਿਸੀਲਦਾਰ, ਏਡੀਸੀ ਸਭ ਲਾਤੇ, ਖੇਤੀਬਾੜੀ ਵਿਭਾਗ ਲਾਤੇ। ਕੀ ਉਹ ਆਪਦੀ ਆਪ ਤੁਰ ਪਏ ਵੀ ਅਸੀਂ ਕਿਸਾਨ ਪਰਾਲੀ ਸਾੜਦਾ ਕਿ ਨਹੀਂ, ਉਹਦੀ ਲੋਕੇਸ਼ਨ ਚੈੱਕ ਕਰੀਏ? ਜੇ ਸਰਕਾਰ ਨੇ ਡਿਊਟੀਆਂ ਲਾਈਆਂ ਹੈ, ਸਰਕਾਰ ਨੇ ਨੋਟਿਸ ਕੱਢੇ ਆ ਤਾਂ ਤਾਂ ਹੀ ਹੈ। ਜੇ ਸਰਕਾਰ ਨੇ ਇਹ ਚੀਜ਼ ਕੀਤੀ ਹੈ, ਨੋਟਿਸ ਕੱਢਿਆ ਹੈ, ਇੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿਹਾ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਅੱਗੇ ਨੋਟਿਸ ਕੱਢੇ ਆ ਤੇ ਗਾਂਹ ਤਹਿਸੀਲ ਦੇ ਵਿੱਚ ਆਏ ਆ, ਤਹਿਸੀਲ ਦੇ ਵਿੱਚੋਂ ਘਰਾਂ 'ਚ ਭੇਜਿਆ ਗਿਆ, ਤਲਾਵਾਂ ਲਾਈਆਂ ਗਈਆਂ ਵੀ ਤੁਸੀਂ ਏਡੀਸੀ ਦੇ ਪੇਸ਼ ਹੋ ਤੇ ਉਹਦੀ ਬਕਾਇਦਾ ਤੇਰਾਂ ਤਰੀਕ ਆ ਤੇ ਆਹ ਸਾਡੇ ਕੋਲੇ ਫਾਈਲ ਦੀਆਂ ਫੋਟੋ ਨੇ, ਬਕਾਇਦਾ ਤੁਹਾਨੂੰ ਦਿਖਾ ਰਹੇ ਆ, ਤੁਸੀਂ ਇਹ ਖਿੱਚ ਕੇ ਲੈ ਜਾਓ।
ਮਤਲਬ ਘਰੇ ਘਰੇ ਬੈਠੇ ਬੰਦੇ ਜਿਨ੍ਹਾਂ ਨੇ ਆਪਣੀ ਜ਼ਮੀਨ ਆਪਣੇ ਪਰਿਵਾਰ ਨੂੰ ਦਿੱਤੀ ਆ, ਉਹ ਇੱਕ ਹਿਸਾਬ ਨਾਲ ਦੋ ਸਾਲਾਂ ਬਾਅਦ ਦੋਸ਼ੀ ਬਣਾਤੇ ਸਰਕਾਰ ਨੇ।
ਬਿਲਕੁਲ ਦੋਸ਼ੀ ਬਣਾਤੇ। ਹੁਣ ਵੇਚਣ ਯਾਰ, ਲੈਣ ਵਾਲੇ ਦੀ ਕੀ ਗਲਤੀ ਹੈ ਤੇ ਵੇਚਣ ਵਾਲੇ ਦੀ ਕੀ ਗਲਤੀ ਹੈ? ਜੋ ਸਾਨੂੰ ਕਿਹਾ ਜਾਂਦਾ ਸੀ ਉਹਨਾਂ ਰੇਟ ਭਰਤਾ, ਪੈਸਾ ਭਰਤਾ, ਇਹਦਾ ਕਸੂਰ ਕੀ ਹੈ? ਇਹਨੇ ਜ਼ਮੀਨ ਲਈ, ਜੋ ਅਸਟਾਮ ਸੀਗੇ, ਜੋ ਅਸਟਾਮ ਉਹਨਾਂ ਨੇ ਮਨਜ਼ੂਰ ਕੀਤੇ ਉਹ ਲਾਤੇ। ਅੱਜ ਕਿਹਾ ਜਾਵੇ ਵੀ ਇਹ ਤਾਂ ਅਸਟਾਮ ਘੱਟ ਲਾਏ ਆ, ਤੂੰ ਪੈਸੇ ਭਰੇ ਦੇ ਦੁਬਾਰਾ, ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ? ਠੀਕ ਆ ਯਾਰ, ਜਿਹੜੇ ਮਹਿੰਗੀਆਂ ਪਲਾਟ ਹੈ ਉੱਥੇ ਨੋਟਿਸ ਹੋ ਜਾਂਦੇ ਨੇ, ਪਰ ਜਿਹੜਾ ਕਲੈਕਟਰ ਰੇਟ ਜ਼ਮੀਨਾਂ ਵਾਹਿਕ ਨਹਿਰੀ ਦਾ ਇੱਕ ਰੇਟ ਆ, ਸਾਢੇ ਨੌ ਲੱਖ ਦਾ ਰੇਟ ਸੀ ਉਦੋਂ ਬਾਈ ਤੇਈ ਦੇ ਵਿੱਚ, ਉਹਦੇ ਹਿਸਾਬ ਦੇ ਨਾਲ ਕਲੈਕਟਰ ਰੇਟ ਦੇ ਹਿਸਾਬ ਨਾਲ ਪੈਸੇ ਭਰਤੇ ਤੇ ਅੱਜ ਤੁਸੀਂ ਢਾਈ ਪੌਣੇ ਤਿੰਨ ਸਾਲਾਂ ਬਾਅਦ ਕਹਿ ਰਹੇ ਹੋ ਵੀ ਤੁਸੀਂ ਪੈਸੇ ਭਰੋ। ਇਹ ਟੀਕਾ ਲਾ ਕੇ ਵੇਖ ਰਹੇ ਆ ਪੰਜਾਬ ਦੇ ਲੋਕਾਂ ਨੂੰ, ਆਹਦੇ ਆ ਆਵਾਜ਼ ਚੱਕੋ, ਡਾਕਾ ਮਾਰ ਰਹੇ ਆ, ਡਾਕੂ ਆ ਗਏ ਆ ਪੰਜਾਬ ਦੇ ਵਿੱਚ, ਲੁੱਟ ਰਹੇ ਆ, ਘਰਾਂ ਦੇ ਵਿੱਚ ਦਿਨੇ ਡਾਕਾ ਮਾਰ ਰਹੇ ਆ।
ਇਹ ਅੱਜ ਇਹਦੇ ਨੋਟਿਸ ਆ ਗਏ, ਕੱਲ ਨੂੰ ਹੋਰਾਂ ਦੇ ਆ ਜਾਣਗੇ, ਕੱਲ ਨੂੰ ਸ਼ਹਿਰਾਂ ਦੇ ਆ ਜਾਣਗੇ, ਪਰਸੋਂ ਪਲਾਟਾਂ ਦੇ ਆ ਜਾਣਗੇ, ਚੌਥੇ ਜਿਹੜੇ ਪਿੰਡਾਂ ਦੇ ਵਿੱਚ ਥਾਂ ਪਏ ਆ ਲਾਲ ਲਕੀਰ ਤੋਂ ਅੰਦਰ ਆ ਉਹਨਾਂ ਦੇ ਆ ਜਾਣਗੇ। ਇਹ ਸਿਸਟਮ ਚੱਲ ਪੈਣਾ। ਕੱਲ ਨੂੰ ਇਹ ਨਹੀਂ ਪਤਾ ਪੰਜ ਪੰਜ ਸਾਲ ਪੁਰਾਣੀਆਂ ਰਜਿਸਟਰੀਆਂ ਦੇ ਕੱਢ ਲੈਣ, ਤਿੰਨ ਤਿੰਨ ਸਾਲ ਵਾਲੇ ਤਾਂ ਕੱਢਤੇ, ਜਿਹੜੇ ਛੇ ਮਹੀਨੇ ਸਾਲ ਪੁਰਾਣੀਆਂ ਰਜਿਸਟਰੀਆਂ ਦੇ ਕੱਢ ਲੈਣ ਵੀ ਲੋਕ ਤਾਂ ਪੈਸੇ ਭਰਨ ਲੱਗ ਗਏ ਆ, ਇਹਨਾਂ ਨੂੰ ਕੱਢੋ ਨੋਟਸ ਤੇ ਭਰਾਓ। ਇਹ ਅੱਜ ਟੀਕਾ ਲਾ ਕੇ ਵੇਖ ਰਹੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਆਵਾਜ਼ ਚੱਕ ਰਹੇ ਆ ਵੀ ਇਹਦੀ ਆਵਾਜ਼ ਚੱਕੋ ਪੰਜਾਬ ਦੇ ਲੋਕੋ, ਇਹਦਾ ਜਵਾਬ ਦਾਵਾ ਬਣਾਓ ਵੀ ਜੋ ਕਲੈਕਟਰ ਰੇਟ ਸੀ ਉਦੋਂ ਦਾ ਅਸੀਂ ਭਰਿਆ ਹੈ, ਉਹਦਾ ਮੌਕੇ ਦਾ ਅਫਸਰ ਜ਼ਿੰਮੇਵਾਰ ਹੈ ਜਿਹਨੇ ਉੱਥੇ ਰਜਿਸਟਰੀ ਕੀਤੀ ਹੈ। ਉਹਨੇ ਘੱਟ ਰੇਟ ਤੇ ਫਿਰ ਕਿਉਂ ਕੀਤੀ, ਜੇ ਉਹਦੀ ਵਜ੍ਹਾ ਕੀ ਸੀ, ਕਾਰਨ ਕੀ ਸੀ, ਉਹ ਨੋਟਿਸ ਅਫਸਰ ਨੂੰ ਜਾਣਾ ਚਾਹੀਦਾ ਜਿਹੜਾ ਇਹਨਾਂ ਨੂੰ ਆ ਰਿਹਾ, ਜਿਹੜੇ ਬੰਦੇ ਨੇ ਜ਼ਮੀਨ ਪੈ ਲਈ ਹੈ।
ਇਹਨਾਂ ਰਜਿਸਟਰੀਆਂ ਦੀ ਗਿਣਤੀ ਵੀ ਕਈ ਹੈ, ਮਤਲਬ ਇੱਕ ਹੋਣੀ ਗੀ, ਕਈ ਨੋਟਿਸ ਆਏ ਆ, ਮਤਲਬ ਉਸੇ ਅਫਸਰ ਨੇ ਕਈ ਰਜਿਸਟਰੀਆਂ ਗਲਤ ਕਰਤੀਆਂ ਇਸ ਹਿਸਾਬ ਨਾਲ ਤਾਂ।
ਇਹ ਸਾਨੂੰ ਇਹ ਪਤਾ ਲੱਗਿਆ ਰੀਡਰ ਤੋਂ ਵੀ ਇਹ ਨੋਟਿਸ ਤੁਹਾਨੂੰ ਕੱਲਿਆਂ ਨੂੰ ਨਹੀਂ, ਬਹੁਤ ਸਾਰੇ ਨੋਟਿਸ ਨਿਕਲਣੇ ਨੇ। ਤੇ ਅਸੀਂ ਇਹ ਵੀ ਸੁਣਿਆ ਇੱਥੇ ਬੁੱਟਰ ਸ਼੍ਰੀ ਪਿੰਡ ਹੈ, ਉਹ ਵੀ ਜਵਾਬ ਦਾਵਾ ਤਿਆਰ ਕਰਕੇ ਭਰਾ ਲਾ ਰਹੇ ਨੇ, ਇਹ ਇੱਕ ਨੂੰ ਨਹੀਂ ਨਿਕਲਿਆ। ਇਹਦਾ ਮਤਲਬ ਦੋਸ਼ੀ ਉੱਥੇ ਮੌਕੇ ਦਾ ਜਿਹੜਾ ਰਜਿਸਟਰੀ ਕਰ ਰਿਹਾ, ਪੁੱਛ ਗਿੱਛ ਉਹਦੀ ਹੋਣੀ ਚਾਹੀਦੀ ਸੀ, ਨੋਟਿਸ ਉਹਨੂੰ ਹੋਣਾ ਚਾਹੀਦਾ ਸੀ। ਖੱਜਲ ਕਿਹਨੂੰ ਕੀਤਾ ਜਾ ਰਿਹਾ? ਜਿਹੜੇ ਬੰਦੇ ਨੇ, ਕਿਸਾਨ ਆ ਚਾਹੇ ਮਜ਼ਦੂਰ ਆ, ਜਿਹਨੇ ਜ਼ਮੀਨ ਜਾਂ ਥਾਂ ਜਾਂ ਕੁਛ ਲਿਆ ਉਹਨੂੰ ਕੀਤਾ ਜਾ ਰਿਹਾ। ਪੁੱਛ ਗਿੱਛ ਉਹਦੀ ਹੋ ਰਹੀ ਹੈ ਵੀ ਤੂੰ ਪੈਸੇ ਘੱਟ ਕਿਉਂ ਭਰੇ, ਘੱਟ ਭਰੇ ਤਾਂ ਤੂੰ ਭਰ ਕੇ ਜਾ ਪੈਸੇ, ਨਹੀਂ ਤੇਰੀ ਨਹੀਂ ਫਿਰ ਕਾਰਨ ਕੀ ਹੋਊਗਾ ਜੇ ਜਵਾਬ ਦਾ ਬਣਾ ਦੇਣਗੇ, ਜੇ ਮਤਲਬ ਕਿ ਇਹਨੂੰ ਚੈਲੰਜ ਨਾ ਕਰਨਗੇ ਤਾਂ ਉਹਦੀ ਰਜਿਸਟਰੀ ਬਾਉਂਡ ਕਰਾਂਗੇ, ਜੇ ਹਾਜ਼ਰ ਨਾ ਹੋਣਗੇ। ਇਹ ਹੁਣ ਇੱਕ ਖੱਜਲ ਖਰਾਬੀ ਨਹੀਂ ਤਾਂ ਹੋਰ ਕੀ ਹੈ, ਫਿਰ ਰਜਿਸਟਰੀ ਬਾਉਂਡ ਕਰਨਗੇ।
ਜ਼ਮੀਨ ਵੀ ਖੋ ਜ਼ਮੀਨ ਖੋਈ ਗਈ ਇੱਕ ਹਿਸਾਬ ਨਾਲ।
ਹੁਣ ਖੱਜਲ ਖਰਾਬੀ ਹੈ ਇਹ, ਲੋਕਾਂ ਨੂੰ ਤੰਗ ਪਰੇਸ਼ਾਨ, ਦਫ਼ਤਰਾਂ ਦੇ ਗੇੜੇ ਚੱਕਰ ਭਕਾਈ, ਜਿਹਨੂੰ ਪਤਾ ਨਹੀਂ ਵਿਚਾਰੇ ਨੂੰ, ਉਹ ਦੁਬਾਰਾ ਆਪਦਾ ਫੇਰ ਸਟੈਪ ਚੱਕੂਗਾ, ਨੋਟਸ ਤਿਆਰ ਕਰਾਊਗਾ, ਫੇਰ ਇਹ ਆਦੇ ਪੈਸੇ ਭਰੋ। ਇਹ ਖੱਜਲ ਖਰਾਬੀਆਂ ਨਹੀਂ ਹੋਰ ਕੀ ਹੈ? ਆਹ ਆਮ ਘਰਾਂ ਦੀ ਸਰਕਾਰ ਆਈ ਹੈ, ਆਹ ਬਦਲਾਅ ਲੈ ਕੇ ਆਇਓ, ਨਿੱਤ ਨਵਾਂ ਬਦਲਾਅ ਆ ਜਾਂਦਾ ਯਾਰ, ਨਿੱਤ ਨਵਾਂ ਬਦਲਾਅ ਆ ਜਾਂਦਾ। ਇਹ ਪਝੱਤਰ ਸਾਲਾਂ ਦਾ ਬਦਲਾਅ ਲੈ ਕੇ ਆਏ ਹੋ ਤੁਸੀਂ, ਜਿਹੜੇ ਤੁਸੀਂ ਲੋਕਾਂ ਦੀਆਂ ਜੇਬਾਂ ਚੋਂ ਡਾਕਾ ਮਾਰਨਾ। ਦੇਣਾ ਤਾਂ ਕੀ ਸੀ, ਤੁਸੀਂ ਤਾਂ ਲੁੱਟ ਰਹੇ ਹੋ ਲੋਕਾਂ ਦੀਆਂ ਜੇਬਾਂ ਚੋਂ। ਉਹ ਪਤੰਦਰੋ ਹੁਣ ਤਾਂ ਛੱਡ ਦਿਓ, ਅਸੀਂ ਮਾੜਾ ਮੋਟਾ ਤਾਂ ਲੋਕਾਂ ਨੂੰ ਸਹਿਕਦਾ ਛੱਡ ਦਿਓ ਪਤੰਦਰੋ, ਤੁਸੀਂ ਤਾਂ ਜਮਾਂ ਹੀ ਐ ਛੁਰਾ ਤਿੱਖਾ ਕਰਕੇ ਤੁਸੀਂ ਤਾਂ ਗਲ ਲਾਉਣ ਨੂੰ ਹੋ ਗਏ ਆ। ਸਹਿਕਦਾ ਛੱਡ ਦਿਓ, ਜੇ ਲੋਕ ਰਹਿਣਗੇ ਫੇਰ ਹੀ ਰਾਜ ਕਰੋਗੇ ਭਗਵੰਤ ਸਿਆਂ, ਨਹੀਂ ਇੱਥੇ ਪਿੰਡਾਂ ਦੇ ਵਿੱਚ ਲੋਕ ਤੁਹਾਨੂੰ ਗਲੀਆਂ ਵਿੱਚ ਦੀ ਤੁਹਾਡਾ ਟਾਪ ਗੇਅਰ ਲਵਾਉਣਗੇ ਆਉਣ ਵਾਲੇ ਸਮੇਂ 'ਚ। ਐਸੇ ਹਾਲਾਤ ਤੁਸੀਂ ਪੰਜਾਬ ਦੇ ਵਿੱਚ ਪੈਦਾ ਕਰ ਰਹੇ ਹੋ ਤੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਕਹਿ ਰਿਹਾ ਵੀ ਇਹ ਜੇਬਾਂ ਦੇ ਵਿੱਚ ਡਾਕਾ ਹੈ, ਇਹ ਪੈਸਾ ਇਕੱਠਾ ਕਰਨ ਵਾਸਤੇ ਸਰਕਾਰ ਨੇ ਇੱਕ ਨਵੀਂ ਬਦਲਾਅ ਵਾਲੀ ਚਾਲ ਚੱਲੀ ਹੈ।
ਹੂੰ ਜੀ, ਤਾਂ ਹੁਣ ਇਹ ਪਰਿਵਾਰ ਨੇ ਜਿਹੜੇ, ਮਤਲਬ ਇਦਾਂ ਦੇ ਹੋਰ ਪਰਿਵਾਰ ਨੇ, ਕੀ ਉਹ ਪੈਸੇ ਭਰਨਗੇ ਇਹ ਸਾਰੇ ਜਿਹੜੇ ਜਾ ਕੇ ਜਿਹਨੇ ਮੰਗੇ ਜਾ ਰਹੇ ਉਹਨਾਂ ਦੇ ਕੋਲ?
ਅਸੀਂ ਆਖਦੇ ਹਾਂ ਇਸ ਤੇ ਲੜਾਈ ਲੜੋ, ਠੀਕ ਹੈ, ਜੇ ਕੋਈ ਸ਼ਹਿਰੀ ਪਲਾਟ ਹੈ, ਉਹਦਾ ਰੇਟ ਕੋਈ ਵੱਧ ਘੱਟ ਹੈ, ਉਹਦਾ ਠੀਕ ਹੈ, ਤੁਸੀਂ ਨੋਟਿਸ ਦਾ ਜਵਾਬ ਦਿਓ, ਮੰਨ ਸਕਦੇ।
ਹਾਂ
ਜਿਹੜਾ ਜ਼ਮੀਨ ਪਿੰਡਾਂ ਦੇ ਵਿੱਚ ਜ਼ਮੀਨ ਆ, ਜਿਹੜੀ ਜਿਹੜੀ ਨਹਿਰੀ ਜ਼ਮੀਨ ਆ, ਅਸੀਂ ਉਹਨੂੰ ਕਹਿ ਸਕਦੇ ਹਾਂ, ਨਹਿਰੀ ਜ਼ਮੀਨ ਦੇ ਵਿੱਚ ਉਹਦਾ ਇੱਕ ਰੇਟ ਹੁੰਦਾ, ਜਿਵੇਂ ਬਾਈ ਤੇਈ ਦੇ ਵਿੱਚ ਸਾਢੇ ਨੌ ਲੱਖ ਸੀਗਾ, ਉਹਦੇ ਹਿਸਾਬ ਨਾਲ ਇਹਨਾਂ ਨੇ ਤਾਂ ਪੈਸੇ ਭਰਤੇ, ਤੇ ਫਿਰ ਅਸੀਂ ਕਿਉਂ ਭਰਾਂਗੇ? ਅਸੀਂ ਇਸ ਨੂੰ ਚੈਲੰਜ ਕਰਾਂਗੇ, ਨੋਟਿਸ ਦਾ ਜਵਾਬ ਦੇਵਾਂਗੇ, ਇਹਦੇ ਤੇ ਲੜਾਈ ਲੜਾਂਗੇ, ਇਹਦੀ ਆਵਾਜ਼ ਚੱਕਾਂਗੇ ਤੇ ਲੋਕਾਂ ਸਾਹਮਣੇ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ। ਤੇ ਅਸੀਂ ਲੋਕਾਂ ਨੂੰ ਵੀ ਆਖਦੇ ਹਾਂ ਵੀ ਪੈਸੇ ਭਰਨ ਦੀ ਬਜਾਏ ਆਪਦੀ ਲੜਾਈ ਲੜੋ ਲੋਕੋ, ਆਪਦੀ ਆਵਾਜ਼ ਚੱਕੋ। ਐਂ ਐਂ ਜਾ ਕੇ ਦਫ਼ਤਰ ਦੇ ਵਿੱਚ ਵੀ ਤੁਹਾਨੂੰ ਕਹਿਤਾ ਤਾਂ ਤੁਸੀਂ ਚੁੱਪ ਕਰਕੇ ਪੈਸੇ ਭਰ ਦਿਓ, ਇਹਦੀ ਕੀ ਗਰੰਟੀ ਹੈ ਵੀ ਸਾਲ ਅਗਲੇ ਸਾਲ ਸਰਕਾਰ ਨੇ ਨੋਟਿਸ ਕੱਢਤਾ ਵੀ ਅੱਜ ਦੇ ਰੇਟ ਨਾ ਭਰੋ, ਵੀ ਜ਼ਮੀਨ ਤਾਂ ਉਦੋਂ ਮਹਿੰਗੀ ਹੋ ਗਈ। ਇਹਨਾਂ ਦਾ ਕੀ ਪਤਾ ਭਰਾਵਾ ਕੀ ਕਹਿ ਦੇਣਾ, ਇਹਨਾਂ ਨੇ ਤਾਂ ਸਭ ਕੁਝ ਹੀ ਕਹਿ ਦੇਣਾ, ਕਿਉਂਕਿ ਆਖਦੇ ਸੀ ਪਝੱਤਰ ਸਾਲਾਂ 'ਚ ਬਦਲਾਅ ਆਊਗਾ, ਉਹ ਬਦਲਾਅ ਦੇ ਚੱਕਰ 'ਚ ਤਾਂ ਕੁਝ ਵੀ ਬਦਲਾਅ ਲਿਆ ਸਕਦੇ ਆ। ਇਹ ਤਾਂ ਐਵੇਂ ਵੀ ਕਹਿ ਦੇਣਗੇ ਜਿਹੜਾ ਤੁਸੀਂ ਅੱਜ ਮਤਲਬ ਕਿ ਪੈਸੇ ਭਰੇ ਆ, ਨੋਟਿਸ ਆ ਗਿਆ ਤੁਹਾਨੂੰ, ਇਹਦਾ ਚੌਵੀ ਦੇ ਆਪਾਂ ਛੱਬੀ ਦੇ ਵਿੱਚ ਜਾ ਕੇ ਫੇਰ ਨੋਟਿਸ ਕੱਢ ਦੇਣ ਵੀ ਭਾਈ ਇਹ ਤਾਂ ਜ਼ਮੀਨ ਮਹਿੰਗੀ ਹੋ ਗਈ ਹੈ, ਤੁਸੀਂ ਫਿਰ ਉਦੋਂ ਕਲੈਕਟਰ ਰੇਟ ਘੱਟ ਭਰਿਆ, ਦੁਬਾਰਾ ਤੁਹਾਨੂੰ ਨੋਟਿਸ ਆਇਆ, ਉਹਦੇ ਮੁਤਾਬਕ ਅੱਜ ਦੇ ਮੁਤਾਬਕ ਹੋਰ ਹੋਰ ਭਰੋ ਤੁਸੀਂ। ਇਹਨਾਂ ਦਾ ਬਦਲਾਅ ਦਾ ਕੀ ਪਤਾ, ਇਹ ਤਾਂ ਕੁਝ ਵੀ ਕਰ ਸਕਦੇ ਨੇ, ਕਿਉਂਕਿ ਨਿੱਤ ਬਦਲਾਅ ਆਉਂਦਾ ਪੰਜਾਬ ਦੇ ਵਿੱਚ। ਬਦਲਾਅ ਕਹਿ ਕੇ ਆਏ ਸੀ, ਨਿੱਤ ਨਵਾਂ ਬਦਲਾਅ ਰਿਹਾ ਇਹ। ਬਦਲਾਅ ਦੇ ਕਹਿਣ ਤੇ ਇਹ ਨਹੀਂ ਪਤਾ ਭਰਾਵਾ ਕਿਹੜਾ ਬਦਲਾਅ ਲਿਆਉਣਗੇ। ਇਸ ਕਰਕੇ ਇਹ ਬਦਲਾਅ ਨੂੰ ਚੈਲੰਜ ਕਰਨ ਵਾਸਤੇ ਲੋਕਾਂ ਨੂੰ ਆਖਦੇ ਆ ਆਵਾਜ਼ ਚੱਕੋ, ਇਹ ਪੈਸਾ ਜਿਹੜਾ ਇਹ ਐਂ ਨਾ ਭਰੋ, ਇਹ ਜੇਬਾਂ ਦੇ ਉੱਤੇ ਸਰਕਾਰ ਤੁਹਾਡੇ ਡਾਕਾ ਮਾਰ ਰਹੀ ਹੈ। ਜਦੋਂ ਇੱਕ ਵਾਰ ਰਜਿਸਟਰੀ ਹੋ ਜੇ, ਜਿਹੜੀ ਨਹਿਰੀ ਜ਼ਮੀਨ ਹੈ, ਜਿਹਨੂੰ ਆਮ ਆਪਾਂ ਨੂੰ ਪਾਣੀ ਲੱਗਦਾ, ਵਾਹਿਕ ਜ਼ਮੀਨ ਹੈ, ਉਹ ਕਲੈਕਟਰ ਰੇਟ ਤੇ ਹੋ ਜੇ, ਜੇ ਉਹ ਅਫਸਰ ਘੱਟ ਵੱਧ ਕਰਦਾ, ਉਹ ਅਫਸਰ ਦੀ ਪੁੱਛਗਿੱਛ ਹੋਣੀ ਚਾਹੀਦੀ ਹੈ ਮੌਕੇ ਤੇ, ਜਿਹਦੇ ਪੈਨ ਨਾਲ ਰਜਿਸਟਰੀ ਮਨਜ਼ੂਰ ਹੁੰਦੀ ਹੈ। ਜੇ ਉਹ ਅਫਸਰ ਤਹਿਸੀਲਦਾਰ ਇਹਨਾਂ ਨੂੰ ਕਹਿੰਦਾ ਮੈਂ ਰਜਿਸਟਰੀ ਨਹੀਂ ਕਰਦਾ, ਇਹਦੇ ਵਿੱਚ ਆਹ ਨੁਕਸ ਆ ਜਾਂ ਇਹਦਾ ਘੱਟ ਰੇਟ ਹੈ ਜਾਂ ਇਹਦੇ 'ਚ ਆਹ ਕਮੀ ਹੈ, ਤੇ ਬਿਲਕੁਲ ਇਹ ਕਿਵੇਂ ਕਰਾ ਲੈਂਦੇ? ਇਹਨਾਂ ਦੀ ਕੀ ਜ਼ਰੂਰਤ ਸੀ? ਜਿਹਦਾ ਪੈਨ ਚੱਲਿਆ, ਜਿਹਨੇ ਮਨਜ਼ੂਰ ਕੀਤੀ ਹੈ, ਪੁੱਛਗਿੱਛ ਉਹਦੇ ਹੋਣ ਦੇ ਬਜਾਏ ਪੁੱਛਗਿੱਛ ਲੋਕਾਂ ਦੀ ਹੋ ਰਹੀ ਹੈ। ਜੇਬ ਤੇ ਡਾਕਾ ਲੋਕਾਂ ਦੇ ਮਾਰਿਆ ਜਾ ਰਿਹਾ, ਖੱਜਲ ਲੋਕ ਕੀਤੇ ਜਾ ਰਹੇ ਨੇ। ਆਹ ਪੰਜਾਬ ਦੇ ਵਿੱਚ ਇਹ ਬਦਲਾਅ ਲੈ ਕੇ ਆਏ ਆ ਲੋਕ।
ਏਡੀ ਸਾਹਿਬ, ਹਿਮਤਾਜ ਗੱਲ ਕਰ ਰਿਹਾ ਲੋਕ ਆਵਾਜ਼ ਟੀਵੀ ਤੋਂ।
ਹਾਂਜੀ।
ਇੱਕ ਤੁਹਾਡਾ ਵਰਸ਼ਨ ਲੈਣਾ ਸੀ ਇੱਕ ਮਾਮਲੇ ਦੇ ਵਿੱਚ।
ਜੀ।
ਇੱਕ ਨਾ ਪਿੰਡ ਕਿਸ਼ਨਪੁਰਾ ਦੇ ਦੋ ਵਿਅਕਤੀ ਨੇ ਸਾਨੂੰ interview ਦਿੱਤੀ ਸੀ ਅੱਜ। ਹੈਲੋ, ਉਹਦੇ ਵਿੱਚ ਉਹਨਾਂ ਦਾ ਕਹਿਣਾ ਕਿ ਅਸੀਂ ਦੋ ਸਾਲ ਪਹਿਲਾਂ ਰਜਿਸਟਰੀ ਕਰਵਾਈ ਸੀਗੀ ਜੀ ਆਪਣੀ ਸਤਾਰਾਂ ਸਤਾਰਾਂ ਮਰਲੇ ਦੀ, ਉਹਨਾਂ ਦੀ ਪਤਨੀ ਦੇ ਨਾਮ ਤੇ, ਹਰਪ੍ਰੀਤ ਕੌਰ ਤੇ ਜਸਵਿੰਦਰ ਕੌਰ ਦੇ ਨਾਮ ਤੇ।
ਹਾਂਜੀ। ਹਾਂਜੀ ਹਾਂ। ਅੱਛਾ ਜੀ।
ਉਹਦੇ ਵਿੱਚ ਉਹਨਾਂ ਦਾ ਕਹਿਣਾ ਕਿ ਸਾਨੂੰ ਹੁਣ ਏਡੀਸੀ ਆਫਿਸ ਵੱਲੋਂ ਨੋਟਿਸ ਕੱਢੇ ਗਏ ਨੇ ਕਿ ਭਾਈ ਉਦੋਂ ਤੁਸੀਂ ਸਟਾਂਪ ਫੀਸ ਘੱਟ ਭਰੀ ਸੀ, ਹੁਣ ਦੁਬਾਰੇ ਭਰੋ। ਕੀ ਮਾਮਲਾ ਜੀ ਸਾਰਾ ਨੋਟਿਸ ਦਾ?
ਮੇਰੇ ਧਿਆਨ 'ਚ ਨਹੀਂ।